ਸਜ਼ਾ ਯਾਫ਼ਤਾ ਮੁਜਰਿਮਾਂ ਨੇ ਸਿਵਲ ਹਸਪਤਾਲ ਤੋਂ ਭੱਜਣ ਦੀ ਕੀਤੀ ਨਾਕਾਮ ਕੋਸ਼ਿਸ਼।
ਇੱਥੇ ਹੀ ਆ, ਫੜਨ ਨਾਲ ਨਿਕਲਣ ਲੱਗੇ, ਮੈਂ ਨਾਲ ਹੀ ਫੜ ਨੱਪ ਲਿਆ।
ਸਰ, ਇਹ ਹੈ ਕਿਹੜੇ ਕੇਸ 'ਚ ਨੇ ਜੀ ਇਹ?
ਮੈਡੀਕਲ ਕਰਵਾਉਣ ਲਈ ਲਿਆਂਦੇ ਗਏ ਸਨ ਦੋਨੋਂ ਕੈਦੀ ਸਿਵਲ ਹਸਪਤਾਲ।
ਭੱਜਣ ਦੀ ਕੋਸ਼ਿਸ਼ ਭੱਜਣ ਦੀ ਕੋਸ਼ਿਸ਼ ਕੀਤੀ, ਨਾਲ ਹੀ ਦਬੋਚ ਲਏ ਸੀ।
ਸਰ, ਵੀਡੀਓ ਆਈ ਹੈ ਜਿਹੜੀ ਤੇ ਇਹਨਾਂ ਦੇ ਹੱਥ ਕੜੀ ਨਹੀਂ?
ਮਾਨਯੋਗ ਅਦਾਲਤ ਵੱਲੋਂ ਕੱਲ ਦੋਨਾਂ ਨੂੰ ਦਿੱਤੀ ਗਈ ਸੀ ਸਜ਼ਾ, ਅੱਜ ਮੈਡੀਕਲ ਤੋਂ ਬਾਅਦ ਭੇਜਣਾ ਸੀ ਜੇਲ੍ਹ।
ਆਪਾਂ ਮੈਡੀਕਲ ਟੈਸਟ ਕਰਾਉਣ ਆਏ ਸੀ ਤੇ ਮਾੜਾ ਜਿਹਾ ਮਿਸਿੰਗ ਕਰਨ ਲੱਗੇ, ਨਾਲ ਦੀ ਨਾਲ ਸਾਡੇ ਅਸੀਂ ਮੁਸਤੈਦ।
ਮਾਮਲਾ ਲੁਧਿਆਣਾ ਦੇ ਸਿਵਲ ਹਸਪਤਾਲ ਤੋਂ ਸਾਹਮਣੇ ਆਇਆ ਹੈ, ਜਿੱਥੇ ਕੱਲ ਮਾਨਯੋਗ ਅਦਾਲਤ ਵੱਲੋਂ ਧਾਰਾ ਤਿੰਨ ਸੌ ਉਨਾਸੀ ਤਹਿਤ ਮੁਜਰਮਾਂ ਨੂੰ ਸਜ਼ਾ ਸੁਣਾਈ ਗਈ ਸੀ, ਜਿਸ ਲਈ ਅੱਜ ਪੁਲਿਸ ਮੁਲਾਜ਼ਮ ਵੱਲੋਂ ਸਜ਼ਾ ਯਾਫ਼ਤਾ ਦੋਨਾਂ ਮੁਜਰਿਮਾਂ ਨੂੰ ਮੈਡੀਕਲ ਕਰਵਾਉਣ ਲਈ ਸਿਵਲ ਹਸਪਤਾਲ ਵਿੱਚ ਲਿਆਂਦਾ ਗਿਆ ਸੀ, ਜਿੱਥੇ ਮੌਕਾ ਪੈਣ ਤੇ ਹੀ ਇਹਨਾਂ ਦੋਨਾਂ ਮੁਜਰਮਾਂ ਵੱਲੋਂ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਇਹਤਿਆਤ ਦੇ ਤੌਰ ਤੇ ਇਹਨਾਂ ਦੋਨਾਂ ਦੇ ਹੱਥ ਵਿੱਚ ਹੱਥਕੜੀਆਂ ਵੀ ਲਗਾਈਆਂ ਗਈਆਂ ਸਨ, ਪਰ ਚੌਕੰਨੇ ਮੁਲਾਜ਼ਮਾਂ ਨੇ ਫੁਰਤੀ ਦਿਖਾਉਂਦੇ ਹੋਏ ਇਹਨਾਂ ਦੋਨਾਂ ਮੁਜਰਮਾਂ ਨੂੰ ਦਬੋਚ ਲਿਆ।
ਕੀ ਥੋੜਾ ਮਾਮਲਾ ਦੱਸ ਦਿਓ, ਕੀ ਮਾਮਲਾ? civil hospital ਤੋਂ ਕੈਦੀ ਭੱਜੇ ਨੇ? ਥੋੜਾ ਥੋੜਾ ਕਰਕੇ ਦੱਸ ਦਿਓ।
ਐਡਾ ਵੱਡਾ ਕੋਈ ਇਸ਼ੂ ਨਹੀਂਗਾ ਤੇ ਇਹ ਨਾ ਆਪਾਂ ਆਪਾਂ ਮੈਡੀਕਲ ਟੈਸਟ ਕਰਾਉਣ ਆਏ ਸੀਗੇ ਤੇ ਮਾੜਾ ਜਿਹਾ ਮਿਸਿੰਗ ਕਰਨ ਲੱਗੇ, ਨਾਲ ਦੀ ਨਾਲ ਸਾਡੇ ਅਸੀਂ ਮੁਸਤੈਦ ਹੈਂ?
ਇਹ ਕਿੰਨੇ ਕਿੰਨੇ ਜਣੇ ਸੀਗੇ ਸਰ? ਕਿੰਨੇ ਜਣੇ ਸੀਗੇ?
ਤੇ ਦੋ ਆ, ਦੋ ਜਣੇ।
ਤੇ ਕੀ ਨਾਮ ਹੈ ਇਹਨਾਂ ਦੇ?
ਇਹਦਾ ਖੁਸ਼ ਕਰਨਾ ਜੀ।
ਤੇ ਕਿਹੜੇ ਮਾਮਲੇ 'ਚ ਆਏ ਇਹ ਸਰ?
ਹੈਂ?
ਕਿਹੜੇ ਮਾਮਲੇ 'ਚ ਫੜੇ ਗਏ ਸੀ?
ਸਜ਼ਾ ਹੋਈ ਆ, ਸੈਸ਼ਨ ਕੋਰਟ ਨੇ ਸਜ਼ਾ ਦਿੱਤੀ।
ਤੇ ਇਹ ਜੇਲ੍ਹ ਦੇ ਵਿੱਚੋਂ ਆਏ ਸੀਗੇ ਜਾਂ ਕਿਹੜੇ ਥਾਣੇ ਕਿਹੜੇ ਥਾਣੇ ਦਾ ਮਾਮਲਾ ਸਰ?
ਨਹੀਂ ਨਹੀਂ ਨਹੀਂ, ਕੱਲ ਸਜ਼ਾ ਹੋਈ ਆ। ਚੋਰੀ ਦਾ, ਚੋਰੀ ਦਾ।
ਸਰ, ਕਿਹੜੇ ਥਾਣੇ ਦਾ ਤੇ ਸਰ ਕਿੱਥੋਂ ਫੜੇ, ਕਿੱਥੋਂ ਇਹ?
ਤਿੰਨ ਨੰਬਰ, ਤਿੰਨ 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 ਨੰਬਰ ਦਾ। ਸਜ਼ਾ ਹੋਈ ਆ ਕੱਲ।
ਸਰ, ਫੜੇ ਕਿੱਥੋਂ, ਭੱਜੇ ਸੀਗੇ civil hospital?
ਭੱਜੇ ਤਾਂ ਹੈ ਹੀ ਨਹੀਂ, ਭੱਜਣ ਦੀ ਕੋਸ਼ਿਸ਼ ਭੱਜਣ ਦੀ ਕੋਸ਼ਿਸ਼ ਕੀਤੀ, ਨਾਲ ਹੀ ਦਬੋਚ ਲਏ ਸੀ।
ਸਰ, ਵੀਡੀਓ ਆਈ ਹੈ ਜਿਹੜੀ? ਤੇ ਇਹਨਾਂ ਦੇ ਹੱਥ ਕੜੀ ਨਹੀਂ ਲੱਗੀ ਹੋਈ ਸੀ?
ਹੱਥ ਕੜੀ ਲੱਗੀ ਹੋਈ।
ਤਾਂ ਵੀ ਭੱਜ ਗਏ ਸੀ ਸਰ?
ਲੱਗੀ ਹੋਈ ਸੀ ਹੱਥ ਕੜੀ ਤੇ ਇਹੋ ਜਿਹੀ ਗੱਲ ਨਹੀਂ ਕੋਈ, ਮੌਕੇ ਤੇ ਅਸੀਂ ਕਰ ਲਿਆ ਤੇ ਸ਼ਾਰਟ ਆਊਟ।
ਤੇ ਇਹਨਾਂ ਦੋਨਾਂ ਦੇ ਨਾਮ ਕੀ ਹੈ?
ਖੁਸ਼ ਕਰਨ ਤੇ ਇੱਕ ਹਰਸ਼ਾਦਪ੍ਰੀਤ।
ਕਿੱਥੇ ਦੇ ਰਹਿਣ ਵਾਲੇ ਆ?
ਇਹ ਤਾਂ ਬਠਿੰਡਾ ਜ਼ਿਲ੍ਹਾ ਵਾ।
ਤੇ ਕਿਹੜਾ ਮਾਮਲਾ ਇਹਨਾਂ ਤੇ ਦਰਜ ਹੈ? ਕਿਹੜਾ ਮਾਮਲਾ ਦਰਜ ਹੈ?
ਤਿੰਨ ਨੰਬਰ ਥਾਣੇ ਦਰਜ ਆ, ਚੋਰੀ ਦਾ, ਤਿੰਨ ਸੌ ਉਨਾਸੀ ਬੀ ਦਾ ਦਰਜ ਆ, ਚੋਰੀ ਦੀ।
ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਪਰਮਜੀਤ।
ਓਕੇ ਜੀ, ਠੀਕ ਹੈ ਜੀ।
ਐ ਜੀ।